ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ ਤੇ ਬਿਲਕੁਲ ਨਵਾਂ ਡਿਜ਼ਾਈਨ ਲੈ ਕੇ ਆਈ ਹਾਂ। ਇਸ ਡਿਜ਼ਾਈਨ ਨੂੰ ਅਜੇ ਤੱਕ ਕਿਸੇ ਨੇ ਵੀ ਨਹੀਂ ਪਾਇਆ। ਬਹੁਤ ਹੀ ਸੋਹਣਾ ਡਿਜ਼ਾਈਨ ਤਿਆਰ ਕੀਤਾ ਹੈ, ਬਿਲਕੁਲ ਨਵਾਂ ਡਿਜ਼ਾਈਨ ਹੈ ਤੇ ਤੁਸੀਂ ਇਸ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਬਹੁਤ ਸੋਹਣਾ ਤੇ ਬਹੁਤ ਪਿਆਰਾ ਡਿਜ਼ਾਈਨ ਹੈ। ਤੁਸੀਂ ਇਸ ਨੂੰ ਲੇਡੀਜ਼ ਜੈਕਟ ਤੇ, ਬੱਚਿਆਂ ਦੀ ਕੋਟੀ ਤੇ, ਛੋਟੇ ਬੱਚਿਆਂ ਦੀ ਕੋਟੀ ਤੇ ਇਹ ਵਾਲਾ ਡਿਜ਼ਾਈਨ ਪਾਇਆ ਹੋਇਆ ਬਹੁਤ ਹੀ ਸੋਹਣਾ ਲੱਗੇਗਾ ਤੇ ਬਹੁਤ ਪਿਆਰਾ ਡਿਜ਼ਾਈਨ ਆ। ਛੇ ਛੇ ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪੈਣੇ ਨੇ ਤੇ ਬਾਰਾਂ ਸਲਾਈਆਂ ਦਾ ਇਹ ਡਿਜ਼ਾਈਨ ਆ। ਮੈਂ ਤੁਹਾਨੂੰ ਇੱਥੇ ਛੇ ਸਲਾਈਆਂ ਬਣਾ ਕੇ ਦਿਖਾਵਾਂਗੀ ਤੇ ਅਗਲੀਆਂ ਛੇ ਸਲਾਈਆਂ ਬਾਰੇ ਮੈਂ ਤੁਹਾਨੂੰ ਨਾਲ ਹੀ ਦੱਸ ਦਵਾਂਗੀ, ਕਿਉਂਕਿ ਜੇ ਬਾਰਾਂ ਸਲਾਈਆਂ ਬਣਾਵਾਂਗੇ ਤੇ ਜਿਹੜੀ ਵੀਡੀਓ ਹੈ ਬਹੁਤ ਲੰਬੀ ਹੋ ਜਾਏਗੀ। ਤੇ ਬਹੁਤ ਹੀ ਪਿਆਰਾ ਡਿਜ਼ਾਈਨ ਆ ਤੇ ਤੁਸੀਂ ਇਸ ਨੂੰ ਵੇਖਿਓ ਜ਼ਰੂਰ, ਐਂਡ ਤੱਕ ਦੇਖਿਓ, ਫਿਰ ਹੀ ਤੁਹਾਨੂੰ ਡਿਜ਼ਾਈਨ ਜਿਹੜਾ ਸਮਝ ਆਏਗਾ। ਤੇ ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਜਿਹੜਾ ਸ਼ੁਰੂ ਹੋਏਗਾ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ। ਤੇ ਮੈਨੂੰ ਪੂਰੀ ਉਮੀਦ ਹੈ ਕਿ ਆਹ ਡਿਜ਼ਾਈਨ ਜਿਹੜਾ ਸਾਰੀਆਂ ਭੈਣਾਂ ਨੂੰ ਬਹੁਤ ਹੀ ਪਸੰਦ ਆਊਗਾ। ਪਹਿਲਾ ਕੁੰਡਾ ਉਤਾਰ ਲੈਣਾ ਹੈ, ਧਾਗਾ ਆਪਣੀ ਵਾਲੀ ਸਾਈਡ ਕਰ ਲੈਣਾ ਵਾ। ਦੋ ਕੁੰਡੇ ਪਹਿਲਾਂ ਆਪਾਂ ਉਲਟੇ ਬਣਾ ਲੈਣੇ ਆ। ਸਟਾਰਟਿੰਗ ਤੇ ਦੋ ਕੁੰਡੇ ਉਲਟੇ ਬਣਾਉਣੇ, ਛੇ ਕੁੰਡਿਆਂ ਦਾ ਡਿਜ਼ਾਈਨ ਆ। ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡੇ ਤੋਂ ਹੁਣ ਆਪਾਂ ਸੱਤ ਕੁੰਡੇ ਬਣਾਉਣੇ ਆ। ਵੇਖੋ ਇਸ ਤਰ੍ਹਾਂ, ਇੱਕ, ਫਿਰ ਵਾਲ ਪਾ ਲਿਆ, ਦੋ, ਇੱਕ ਵਾਰ ਫੇਰ ਉਣ ਲਿਆ, ਤਿੰਨ ਹੋ ਗਏ, ਫਿਰ ਵਾਲ ਪਾ ਲਿਆ, ਚਾਰ, ਪੰਜ, ਫਿਰ ਵਾਲ ਪਾ ਲਿਆ ਤੇ ਛੇ। ਇੱਕ ਕੁੰਡੇ ਤੋਂ ਆਪਾਂ ਸੱਤ ਕੁੰਡੇ ਬਣਾ ਲੈਣੇ ਆ। ਵੇਖੋ, ਦੋ, ਚਾਰ, ਛੇ ਤੇ ਇੱਕ, ਸੱਤ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਇਹੀ ਛੇ ਕੁੰਡੇ ਆਪਾਂ ਆਪਣੀ ਪਹਿਲੀ ਸਿਲਾਈ ਦੇ ਵਿੱਚ ਰਿਪੀਟ ਕਰਨੇ ਆ। ਫਿਰ ਵੇਖੋ, ਦੋ ਕੁੰਡੇ ਪਹਿਲਾਂ ਉਲਟੇ ਬਣਾਉਣੇ ਆ, ਧਾਗਾ ਪਿੱਛੇ ਕਰ ਲੈਣਾ, ਇੱਕ ਕੁੰਡੇ ਤੋਂ ਸੱਤ ਕੁੰਡੇ ਬਣਾਉਣੇ ਆ। ਇੱਕ ਬਣਾ ਲਿਆ, ਦੋ, ਤਿੰਨ, ਛੇ, ਇੱਕ, ਸੱਤ। ਜਦੋਂ ਇਸ ਤਰ੍ਹਾਂ ਵਲ ਪਾ ਕੇ ਆਪਾਂ ਤਿੰਨ ਵਾਰ ਬੁਣ ਲੈਨੇ, ਕੁੰਡੇ ਸਾਡੇ ਸੱਤ ਹੋ ਜਾਂਦੇ ਆ। ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਇਹ ਸਾਡਾ ਪੰਜ ਛੇ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ। ਅੱਗੇ ਫੇਰ ਛੇ ਕੁੰਡਿਆਂ ਦਾ ਡਿਜ਼ਾਈਨ ਬਣਾਵਾਂਗੇ, ਇੱਕ ਤੇ ਦੋ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਇੱਕ ਕੁੰਡੇ ਤੋਂ ਆਪਾਂ ਸੱਤ ਕੁੰਡੇ ਬਣਾ ਲਏ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਲਾਸਟ ਤੇ ਆਪਾਂ ਦੋ ਕੁੰਡੇ ਉਲਟੇ ਬਣਾਉਣੇ ਆ। ਤਿੰਨ ਵੀ ਬਣਾ ਸਕਦੇ ਜੇ, ਦੋ ਵੀ ਬਣਾ ਸਕਦੇ ਜੇ। ਧਾਗਾ ਪਿੱਛੇ ਕਰਾਂਗੇ, ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਸਿੱਧਾ ਬਣਾ ਲਾਂਗੇ। ਜੇ ਤੁਸੀਂ ਇਕੁਅਲ ਕੁੰਡੇ ਕਰਨੇ ਆ ਤੇ ਇੱਧਰ ਵੀ ਦੋ ਬਣਾ ਸਕਦੇ ਜੇ। ਹੁਣ ਆ ਗਏ ਦੂਸਰੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ ਜਿਹੜੇ ਉਧਰੋਂ ਆਪਾਂ ਉਲਟੇ ਬਣਾਏ ਸੀ। ਦੋ ਕੁੰਡੇ ਸਿੱਧੇ ਬਣਾ ਲਏ, ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਇਹ ਜਿਹੜੇ ਸਾਡੇ ਕੋਲ ਸੱਤ ਕੁੰਡੇ ਨੇ, ਇਹਨਾਂ ਦੇ ਵਿੱਚੋਂ ਆਪਾਂ ਇੱਕ, ਦੋ ਤੇ ਤਿੰਨ ਕੁੰਡੇ ਲੈਣੇ ਨੇ। ਇਸ ਤਰੀਕੇ ਦੇ ਨਾਲ ਤਿੰਨ ਕੁੰਡੇ ਲੈਣੇ ਨੇ ਤੇ ਇਕੱਠੇ ਬੁਣ ਦੇਣੇ ਆ। ਤਿੰਨ ਕੁੰਡਿਆਂ ਨੂੰ ਇਕੱਠੇ ਬੁਣਤਾ, ਫਿਰ ਇੱਕ ਕੁੰਡਾ ਫਿਰ ਸਿੰਗਲ ਹੀ ਬੁਣਨਾ ਹੈ, ਅਗਲੇ ਫਿਰ ਤਿੰਨ ਕੁੰਡਿਆਂ ਨੂੰ ਇਕੱਠੇ ਬੁਣਨਾ। ਇਸ ਤਰੀਕੇ ਦੇ ਨਾਲ ਇਹ ਸਾਡੇ ਹੁਣ ਸੱਤ ਕੁੰਡਿਆਂ ਤੋਂ ਫਿਰ ਤਿੰਨ ਕੁੰਡੇ ਰਹਿ ਗਏ ਨੇ। ਫਿਰ ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਸਿੱਧੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ ਤੇ ਪੰਜ। ਪੰਜ ਕੁੰਡੇ ਸਿੱਧੇ ਬਣਾ ਲਏ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ ਹੈ। ਇਹ ਵੇਖੋ, ਇਹ ਤਿੰਨ ਕੁੰਡੇ ਲੈਣੇ ਨੇ ਤੇ ਉਲਟਾ ਬੁਣ ਕੇ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਫਿਰ ਇੱਕ ਕੁੰਡਾ ਜਿਹੜਾ ਇਹਨੂੰ ਸਿੰਗਲ ਹੀ ਆਪਾਂ ਬੁਣਨਾ ਹੈ ਉਲਟਾ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ ਤੇ ਪੰਜ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਇੱਕ ਕੁੰਡਾ ਉਲਟਾ ਬੁਣਾਂਗੇ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਿਆਂਗੇ। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ। ਡਿਜ਼ਾਈਨ ਦੀ ਸਾਡੀ ਦੂਸਰੀ ਸਿਲਾਈ ਵੀ ਬਣ ਗਈ ਆ। ਹੁਣ ਆ ਗਏ ਹਾਂ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ, ਫਿਰ ਸਿੱਧੇ ਪਾਸੇ। ਬਹੁਤ ਹੀ ਸੋਹਣਾ ਡਿਜ਼ਾਈਨ ਬਣਨਾ ਹੈ, ਤੁਸੀਂ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਪਹਿਲਾ ਕੁੰਡਾ ਉਤਾਰ ਲੈਣਾ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰ ਲੈਣਾ ਵਾ, ਦੋ ਕੁੰਡੇ ਉਲਟੇ ਬਣਾ ਲੈਣੇ। ਹੁਣ ਧਾਗਾ ਪਿੱਛੇ ਕਰਾਂਗੇ, ਇਹ ਵਾਲੇ ਕੁੰਡੇ ਨੂੰ ਉਤਾਰ ਕੇ ਇਸ ਤਰੀਕੇ ਦੇ ਨਾਲ ਪਾ ਲੈਣਾ ਵਾ ਤੇ ਬੈਕ ਲੂਪ ਦੇ ਨਾਲ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਹੁਣ ਇਹ ਕੁੰਡਾ ਜਿਹੜਾ ਇਹਨੂੰ ਸਿੰਪਲ ਹੀ ਆਪਾਂ ਬੁਣ ਲੈਣਾ। ਇੱਧਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕੀਤਾ, ਇੱਧਰ ਜਿਹੜਾ ਇੱਕ ਕੁੰਡਾ ਆਪਾਂ ਸਿੰਗਲ ਬੁਣ ਲਿਆ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਪੰਜ ਕੁੰਡੇ ਉਲਟੇ ਬਣਾਵਾਂਗੇ। ਵਿੱਚ ਸਾਡੇ ਪੰਜ ਕੁੰਡੇ ਜਿਹੜੇ ਉਹ ਉਲਟੇ ਆ ਜਾਂਦੇ ਆ। ਧਾਗਾ ਪਿੱਛੇ ਕਰਾਂਗੇ, ਫਿਰ ਇਸ ਤਰੀਕੇ ਦੇ ਨਾਲ ਕਰਕੇ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰਾਂਗੇ, ਇੱਕ ਕੁੰਡਾ ਜਿਹੜਾ ਸਿੰਪਲ ਸਿੱਧਾ ਬਣਾ ਲੈਣਾ। ਫਿਰ ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਫੇਰ ਉਲਟੇ ਬਣਾਉਣੇ ਨੇ। ਜਿਹੜੇ ਉਲਟੇ ਕੁੰਡੇ ਨੇ ਇਹ ਉਲਟੇ ਹੀ ਬਣਨੇ। ਫਿਰ ਧਾਗਾ ਪਿੱਛੇ ਕਰਾਂਗੇ, ਇਹ ਵਾਲੇ ਕੁੰਡੇ ਦਾ ਮੂੰਹ ਘੁਮਾ ਕੇ ਇੱਧਰ ਨੂੰ ਕਰ ਲੈਣਾ ਵਾ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਲਾਸਟ ਵਾਲਾ ਕੁੰਡਾ ਸਿੱਧਾ। ਇਸ ਤਰ੍ਹਾਂ ਕਰਕੇ ਸਾਡੀ ਤੀਸਰੀ ਸਿਲਾਈ ਬਣ ਗਈ ਹੈ। ਹੁਣ ਆ ਗਏ ਹਾਂ ਚੌਥੀ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ। ਦੋ ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਅੱਗੇ ਸਾਡੇ ਕੋਲ ਇਹ ਦੋ ਕੁੰਡੇ ਰਹਿ ਗਏ ਆ। ਇਹ ਆਪਾਂ ਦੋ ਕੁੰਡਿਆਂ ਨੂੰ ਇਸ ਤਰੀਕੇ ਦੇ ਨਾਲ ਇਕੱਠਾ ਬੁਣ ਦੇਣਾ ਉਲਟਾ। ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਧਾਗਾ ਆਪਣੀ ਵਾਲੀ ਸਾਈਡ, ਫਿਰ ਦੋ ਤੋਂ ਇੱਕ ਕਰਾਂਗੇ। ਜਿਹੜੇ ਆਪਾਂ ਇੱਕ ਤੋਂ ਸੱਤ ਕੁੰਡੇ ਕੀਤੇ ਸੀ, ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਘਟਾ ਦੇਣਾ। ਪੰਜ ਕੁੰਡੇ ਫੇਰ ਆਪਾਂ ਸਿੱਧੇ ਬਣਾਉਣੇ ਨੇ। ਤੇ ਇੱਕ ਗੱਲ ਦਾ ਹੋਰ ਧਿਆਨ ਰੱਖਣਾ, ਇਹ ਵਾਲਾ ਡਿਜ਼ਾਈਨ ਜਿਹੜਾ ਇਹਨੂੰ ਤੁਸੀਂ ਬਰੀਕ ਵੂਲ ਤੇ ਪਾਉਣਾ। ਇਹ ਵੇਖੋ ਮੇਰੇ ਕੋਲ ਕਿੰਨੀ ਬਰੀਕ ਵੂਲ ਆ। ਜੇ ਤੁਸੀਂ ਇਸ ਨੂੰ ਬਰੀਕ ਵੂਲ ਤੇ ਪਾਓਗੇ ਤੇ ਬਹੁਤ ਹੀ ਸੋਹਣਾ ਲੱਗੇਗਾ, ਜੇ ਇਸ ਨੂੰ ਤੁਸੀਂ ਮੋਟੀ ਵੂਲ ਤੇ ਪਾਓਗੇ ਤੇ ਜਿਹੜਾ ਸਹੀ ਨਹੀਂ ਲੱਗੇਗਾ। ਬਰੀਕ ਵੂਲ ਤੇ ਤੁਸੀਂ ਇਹ ਵਾਲਾ ਡਿਜ਼ਾਈਨ ਜਿਹੜਾ ਬਣਾਉਣਾ ਹੈ। ਇਸ ਤਰ੍ਹਾਂ ਕਰਕੇ ਸਾਡੀਆਂ ਚਾਰ ਸਿਲਾਈਆਂ ਬਣ ਗਈਆਂ ਨੇ। ਹੁਣ ਪੰਜਵੀਂ ਸਿਲਾਈ ਵੇਖੋ ਆਪਾਂ ਕਿਸ ਤਰ੍ਹਾਂ ਬਣਾਉਣੀ ਹੈ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਪੰਜ ਕੁੰਡੇ ਉਲਟੇ। ਇਹ ਸਾਡੀ ਪੰਜਵੀਂ ਸਿਲਾਈ ਬਣ ਰਹੀ ਹੈ। ਬਹੁਤ ਸੋਹਣਾ ਡਿਜ਼ਾਈਨ ਬਣਦਾ ਹੈ। ਜਿਹੜਾ ਸਿੱਧਾ ਕੁੰਡਾ ਉਹਨੂੰ ਸਿੱਧਾ ਬਣਾ ਲੈਣਾ ਵਾ, ਜਿਹੜੇ ਉਲਟੇ ਕੁੰਡੇ ਆ ਉਹਨਾਂ ਨੂੰ ਉਲਟੇ ਬਣਾ ਲੈਣਾ ਪੰਜਵੀਂ ਸਿਲਾਈ ਦੇ ਵਿੱਚ। ਲਾਸਟ ਤੇ ਸਾਡੇ ਕੋਲੋਂ ਫੇਰ ਦੋ ਕੁੰਡੇ ਉਲਟੇ ਤੇ ਲਾਸਟ ਵਾਲਾ ਜਿਹੜਾ ਉਹ ਸਿੱਧਾ ਆ ਜਾਏਗਾ। ਹੁਣ ਆ ਗਿਆ ਛੇਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰ ਲੈਣਾ ਵਾ, ਦੋ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਸਿੱਧੇ, ਇੱਕ ਉਲਟਾ, ਪੰਜ ਸਿੱਧੇ।
ਡਿਜ਼ਾਈਨ ਦੀਆਂ ਸਾਡੀਆਂ ਛੇ ਸਲਾਈਆਂ ਬਣ ਗਈਆਂ ਨੇ। ਛੇ ਸਲਾਈਆਂ ਦੇ ਵਿੱਚ ਡਿਜ਼ਾਈਨ ਜਿਹੜਾ ਇੱਕ ਵਾਰ ਬਣ ਗਿਆ। ਹੁਣ ਇਸ ਤੋਂ ਬਾਅਦ ਡਿਜ਼ਾਈਨ ਜਿਹੜਾ ਚੇਂਜ ਹੋਏਗਾ। ਮੈਂ ਤੁਹਾਨੂੰ ਪਹਿਲੀ ਇੱਕ ਸਿਲਾਈ ਜਿਹੜੀ ਆ ਉਹ ਬਣਾ ਕੇ ਦਿਖਾ ਦੇਣੀ ਆ। ਇਹ ਵੇਖੋ, ਛੇ ਸਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਇਸ ਤਰੀਕੇ ਦੇ ਨਾਲ ਬਣਿਆ ਹੈ। ਹੁਣ ਜੇਕਰ ਤੁਸੀਂ ਇਸ ਨੂੰ ਇਸ ਦੇ ਉੱਪਰ ਉੱਪਰ ਬਣਾਉਣਾ ਚਾਹੁੰਦੇ ਹੋ ਤੇ ਉੱਪਰ ਉੱਪਰ ਵੀ ਬਣਾ ਸਕਦੇ ਹੋ, ਤੇ ਵੈਸੇ ਮੈਂ ਜਿਹੜਾ ਡਿਜ਼ਾਈਨ ਬਣਾਇਆ ਤੁਹਾਨੂੰ ਅੱਗੇ ਦਿਖਾਉਂਦੀ, ਉਹ ਆਪਾਂ ਇੱਥੇ ਚੇਂਜ ਕਰਕੇ ਬਣਾਉਣਾ। ਵੇਖੋ ਕਿਸ ਤਰ੍ਹਾਂ ਬਣਾਉਣਾ ਆ। ਪਹਿਲਾਂ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਪੰਜ ਕੁੰਡੇ ਪਹਿਲਾਂ ਉਲਟੇ ਬਣਾਉਣੇ ਆ, ਦੋ, ਤਿੰਨ, ਚਾਰ ਤੇ ਪੰਜ। ਪੰਜ ਕੁੰਡੇ ਉਲਟੇ ਬਣਾ ਲਏ। ਹੁਣ ਇਹ ਜਿਹੜਾ ਸੈਂਟਰ ਵਾਲਾ ਕੁੰਡਾ, ਇਹਦੇ ਤੋਂ ਆਪਾਂ ਸੱਤ ਕੁੰਡੇ ਕਰਨੇ ਆ। ਵੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਇੱਕ ਤੋਂ ਸੱਤ ਕਰ ਲਏ। ਫਿਰ ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਫੇਰ ਉਲਟੇ ਬਣਾਵਾਂਗੇ। ਪੰਜ ਉਲਟੇ ਬਣਾ ਲਏ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡੇ ਤੋਂ ਸੱਤ ਕੁੰਡੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਧਾਗਾ ਆਪਣੀ ਵਾਲੀ ਸਾਈਡ, ਲਾਸਟ ਤੇ ਫੇਰ ਸਾਡੇ ਕੋਲੋਂ ਪੰਜ ਕੁੰਡੇ ਜਿਹੜੇ ਆ ਉਹ ਉਲਟੇ ਆ ਜਾਣੇ ਆ ਤੇ ਲਾਸਟ ਵਾਲਾ ਜਿਹੜਾ ਉਹ ਸਿੱਧਾ ਆ ਜਾਣਾ। ਇਸ ਤਰ੍ਹਾਂ ਕਰਕੇ ਡਿਜ਼ਾਈਨ ਸਾਡਾ ਜਿਹੜਾ ਚੇਂਜ ਹੋ ਜਾਣਾ ਹੈ। ਤੇ ਜਦੋਂ ਆਪਾਂ ਅੱਗੇ ਤੋਂ ਅੱਗੇ ਡਿਜ਼ਾਈਨ ਬਣਾਉਂਦੇ ਜਾਣਾ, ਉਲਟੀ ਸਿਲਾਈ ਦੇ ਵਿੱਚ ਫੇਰ ਉਸੇ ਤਰ੍ਹਾਂ ਕਰਾਂਗੇ। ਪੰਜ ਕੁੰਡੇ ਪਹਿਲਾਂ ਸਿੱਧੇ ਬਣਾ ਲੈਣੇ ਨੇ। ਬਦਲ ਬਦਲ ਕੇ ਵੀ ਡਿਜ਼ਾਈਨ ਨੂੰ ਤੁਸੀਂ ਬਣਾ ਸਕਦੇ ਜੀ ਤੇ ਉਸੇ ਕੁੰਡਿਆਂ ਦੇ ਉੱਪਰ ਉੱਪਰ ਵੀ ਬਣਾ ਸਕਦੇ ਜੀ। ਇੱਕ, ਦੋ ਤੇ ਤਿੰਨ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਦੇਣਾ, ਫਿਰ ਇੱਕ ਕੁੰਡਾ ਉਲਟਾ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਧਾਗਾ ਪਿੱਛੇ ਕਰਕੇ ਪੰਜ ਕੁੰਡੇ ਜਿਹੜੇ ਆ ਉਹਨਾਂ ਨੂੰ ਆਪਾਂ ਸਿੱਧੇ ਬਣਾ ਲੈਣਾ। ਪੰਜ ਕੁੰਡਿਆਂ ਨੂੰ ਸਿੱਧੇ ਬਣਾ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਕੇ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਇੱਕ ਕੁੰਡਾ ਉਲਟਾ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ, ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ। ਇਸੇ ਤਰ੍ਹਾਂ ਆਪਾਂ ਜਿਹੜੀਆਂ ਇਹ ਵੀ ਛੇ ਸਲਾਈਆਂ ਆਪਣੀਆਂ ਜਦੋਂ ਬਣਾ ਲਾਂਗੇ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰ੍ਹਾਂ ਅੱਗੇ ਤੋਂ ਅੱਗੇ ਜਿਹੜਾ ਮੈਂ ਤੁਹਾਨੂੰ ਦਿਖਾਉਂਦੀ ਹਾਂ, ਇਸ ਤਰੀਕੇ ਦੇ ਨਾਲ ਬਣਦਾ ਜਾਣਾ। ਵੇਖੋ, ਬਹੁਤ ਹੀ ਪਿਆਰਾ ਜੈਲੋ ਤੇ ਵੇਖੋ ਕਿੰਨਾ ਪਿਆਰਾ ਲੱਗ ਰਿਹਾ। ਜੇਕਰ ਤੁਸੀਂ ਇਸ ਨੂੰ ਬੱਚਿਆਂ ਦੀ ਸਵੈਟਰ ਕੋਟੀ ਤੇ ਬਣਾਓਗੇ ਤੇ ਬਹੁਤ ਪਿਆਰਾ ਡਿਜ਼ਾਈਨ ਆ। Leadis koti ਤੇ ਵੀ ਤੁਸੀਂ ਇਸ ਨੂੰ ਨੀਚੇ ਨੀਚੇ ਬਣਾ ਕੇ ਉੱਪਰੋਂ ਪੂਰੀ ਜਿਹੜੀ ਹੈ ਸਵੈਟਰ ਨੂੰ ਪਲੇਨ ਵੀ ਬਣਾ ਸਕਦੇ ਜੇ, ਕਾਰਡੀਗਨ ਤੇ, ਜੈਕਟ ਤੇ, ਕਿਤੇ ਵੀ ਬਣਾ ਸਕਦੇ ਜੇ। ਬਹੁਤ ਹੀ ਪਿਆਰਾ ਹੈ। ਤੇ ਪਰ ਇਸ ਨੂੰ ਜੈਂਟਸ ਕੋਟੀ ਤੇ ਤੁਸੀਂ ਨਾ ਹੀ ਬਣਾਇਓ ਕਿਉਂਕਿ ਬਹੁਤ ਫੁੱਲਿਆ ਫੁੱਲਿਆ ਲੱਗਦਾ ਹੈ, ਤੇ ਇਹ ਲੇਡੀਜ਼ ਔਰ ਬੱਚਿਆਂ ਦੀ ਕੋਟੀ ਤੇ ਹੀ ਜ਼ਿਆਦਾ ਸੋਹਣਾ ਲੱਗੇਗਾ ਡਿਜ਼ਾਈਨ। ਤੇ ਜੇਕਰ ਤੁਹਾਨੂੰ ਵੀ ਇਹ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ ਇਸੇ ਤਰ੍ਹਾਂ ਦੇ ਬਿਲਕੁਲ ਨਵੇਂ ਡਿਜ਼ਾਈਨ ਦੇ ਨਾਲ, ਤੇ ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।